ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਜਾਰੀ ਕਾਰਵਾਈ ਵਿੱਚ ਅੱਜ ਮੋਹਾਲੀ ਪੁਲਿਸ ਨੇ ਥਾਣਾ ਬਲੌਂਗੀ ਦੇ ਅਧਿਕਾਰ ਖੇਤਰ ਅਧੀਨ ਆਉਂਦੇ ਪਿੰਡ ਜੁਝਾਰ ਨਗਰ ਵਿੱਚ ਨਸ਼ਾ ਤਸਕਰੀ ਦੇ ਕਾਰੋਬਾਰ ਨਾਲ ਕੀਤੀ ਨਾਜਾਇਜ਼ ਉਸਾਰੀ ਢਾਹੁਣ ਦੀ ਮੁਹਿੰਮ ਚਲਾਈ। ਇਸ ਕਾਰਵਾਈ NDPS ਅਤੇ ਆਬਕਾਰੀ ਐਕਟ ਸਮੇਤ 12 ਅਪਰਾਧਿਕ ਮਾਮਲਿਆਂ ਵਿੱਚ ਸ਼ਾਮਲ ਪਿਓ ਪੁੱਤਰ ਦੀ ਜੋੜੀ ਵਿਰੁੱਧ ਕੀਤੀ ਗਈ। Senior Superintendent of Police SSP Harmandeep Singh Hans ਨੇ ਦੱਸਿਆ ਕਿ ਇਹ ਕਾਰਵਾਈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਡਾਇਰੈਕਟਰ ਜਨਰਲ ਪੰਜਾਬ ਪੁਲਿਸ ਸ਼੍ਰੀ ਗੌਰਵ ਯਾਦਵ ਦੇ ਸਥਾਈ ਨਿਰਦੇਸ਼ਾਂ ਅਨੁਸਾਰ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਦੀ ਬੇਨਤੀ ਦੇ ਜਵਾਬ ਵਿੱਚ ਗੈਰ ਕਾਨੂੰਨੀ ਉਸਾਰੀ ਢਾਹ ਦਿੱਤੀ ਗਈ, ਜਿਸ ਨੇ ਪੰਚਾਇਤੀ ਜ਼ਮੀਨ ਤੇ ਨਸ਼ਾ ਤਸਕਰ ਦੇ ਨਾਜਾਇਜ਼ ਕਬਜ਼ੇ ਨੂੰ ਹਟਾਉਣ ਵਿੱਚ ਜ਼ਿਲ੍ਹਾ ਪੁਲਿਸ ਦੀ ਮਦਦ ਮੰਗੀ ਸੀ। ਐਸਐਸਪੀ ਹੰਸ ਨੇ ਖੁਲਾਸਾ ਕੀਤਾ ਕਿ ਮਲਕੀਤ ਸਿੰਘ ਪੁੱਤਰ ਕਰਮਚੰਦ ਵਿਰੁੱਧ 2018 ਤੋਂ 2024 ਤੱਕ ਸੱਤ FIR ਦਰਜ ਹਨ। ਇਹਨਾਂ ਵਿੱਚ NDPS act ਅਧੀਨ ਦੋ, ਆਬਕਾਰੀ ਐਕਟ ਅਧੀਨ ਤਿੰਨ ਅਤੇ IPC ਅਧੀਨ ਦੋ ਹੋਰ ਪਰਚੇ ਸ਼ਾਮਲ ਹਨ। ਇਹ ਸਾਰੇ ਪਰਚੇ ਥਾਣਾ ਬਲੌਂਗੀ ਵਿੱਚ ਦਰਜ ਕਰਵਾਏ ਗਏ ਹਨ।
ਅੰਕਲ, ਮੇਰੀ ਬਣਾ।
ਜਿਹੜੀ ਅੱਜ ਕਾਰਵਾਈ ਕੀਤੀ ਗਈ ਹੈ, ਇਹਦੇ ਬਾਰੇ ਦੱਸ ਦਿਓ, ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਪੰਜਾਬ ਸਰਕਾਰ ਦੀ ਚੱਲ ਰਹੀ ਹੈ।
ਜਿਹੜੀ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੇ ਰਹਿਨੁਮਾਈ ਸਾਡੀ ਇੱਕ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਤਹਿਤ ਅੱਜ ਇੱਕ ਇੱਥੇ ਕਾਰਵਾਈ ਕੀਤੀ ਗਈ ਹੈ ਜੀ। ਇੱਕ ਨਸ਼ਾ ਸਮਗਲਰ ਹੈ ਮਲਕੀਤ ਸਿੰਘ ਤੇ ਉਹਦਾ ਬੇਟਾ ਹੈਪੀ। ਇਹਨਾਂ ਦੇ ਉੱਪਰ ਕੁੱਲ ਮਿਲਾ ਕੇ ਜਿਹੜੇ ਇੱਥੇ 12 ਪਰਚੇ ਦਰਜ ਹੈ, ਜਿਨ੍ਹਾਂ ਤੋਂ ਤਕਰੀਬਨ ਪੰਜ ਪਰਚੇ NDPS ਦੇ, ਐਕਸਾਈਜ਼ ਦੇ ਤੇ ਬਾਕੀ ਲੜਾਈ ਝਗੜੇ ਦੇ ਪਰਚੇ ਹੈਗੇ ਇਹਨਾਂ ਦੇ। ਇਹ ਬੜੇ ਵੱਡੇ ਲੈਵਲ ਤੇ ਪਹਿਲਾਂ ਤੋਂ ਹੀ ਨਸ਼ੇ ਦਾ ਤੇ ਸ਼ਰਾਬ ਦਾ ਕੰਮ ਕਰਦੇ ਸੀਗੇ। ਹੁਣ ਇਹਨਾਂ ਨੇ ਜਿਹੜਾ ਉਸ ਤੋਂ ਕਮਾਈ ਕੀਤੀ, ਪੈਸਾ ਵਗੈਰਾ, ਉਹ ਵੀ ਸਾਰਾ ਆਪਣਾ ਇੱਥੇ ਇੱਕ ਘਰ ਬਣਾਇਆ ਹੋਇਆ ਸੀਗਾ, ਜਿਹੜਾ ਕਿ ਪੂਰੀ ਤਰ੍ਹਾਂ ਰੂਲਸ ਦੀ ਵਾਇਲੇਸ਼ਨ ਕਰਦੇ ਹੋਏ ਇੱਕ ਸਰਕਾਰੀ ਜ਼ਮੀਨ ਤੇ ਕਬਜ਼ਾ ਕਰਕੇ ਬਣਾਇਆ ਗਿਆ ਸੀਗਾ। ਉਹਨੂੰ ਅੱਜ ਜਿਹੜਾ ਹੈਗਾ ਘਰ ਨੂੰ ਬਿਲਕੁਲ ਤੋੜ ਦਿੱਤਾ ਗਿਆ ਜੀ।
ਜੀ। ਤੇ ਇਹ ਇੱਕ ਜੋ ਮਲਕੀਤ ਸਿੰਘ ਉਹ ਬਾਹਰ ਨੇ, ਤੇ ਉਹਨਾਂ ਨੂੰ ਅਰੈਸਟ ਕਿੰਨਾ ਕੁ ਸਮਾਂ ਹੋ ਸਕੇਗਾ?
ਨਹੀਂ, ਜਿਹੜੇ ਜਿਹੜੇ ਮੁਕੱਦਮਿਆਂ 'ਚ ਉਹ ਸੀਗਾ ਜੀ, ਉਹਦੇ 'ਚ ਅਰੈਸਟ ਹੋਈ ਹੋਈ ਹੈ, ਜਿਨ੍ਹਾਂ 'ਚ ਵਾਂਟਡ ਹੈ ਅਸੀਂ ਜਲਦੀ ਉਹਨਾਂ ਨੂੰ ਅਰੈਸਟ ਵੀ ਕਰਾਂਗੇ। ਹੋਰ ਕਿਸੇ 'ਚ ਕੀ ਲੱਗੂ ਜ਼ਰੂਰਤ ਹੋਈ।
ਸਰ, ਇੱਕ ਜਿਹੜਾ ਡਿਮੋਲਿਸ਼ ਕੀਤਾ ਗਿਆ ਘਰ, ਇਹ NDPS ਤਹਿਤ ਕਾਰਵਾਈ ਹੋਈ ਹੈ ਜਾਂ ਫਿਰ ਜੋ ਗਲਤ ਜਗ੍ਹਾ ਤੇ ਉੱਤੇ?
ਨਹੀਂ, ਦੇਖੋ, ਕਾਰਵਾਈ ਜਿਹੜੀ ਹੈਗੀ NDPS ਦੇ ਤਹਿਤ ਕੋਈ ਇਦਾਂ ਦੀ ਉਹ ਨਹੀਂ ਹੈਗੀ, ਲੇਕਿਨ ਇਹ ਜਿਹੜੇ ਜਿੰਨੇ ਵੀ ਨਸ਼ਾ ਸਮਗਲਰ ਨੇ, ਇਹ ਆਪਣੇ ਇਸ ਤਰ੍ਹਾਂ ਨੂੰ ਜਿਹੜੀ ਕਾਲੀ ਕਮਾਈ ਦਾ ਹਿੱਸਾ ਹੁੰਦਾ ਹੈ, ਉਹਦੇ 'ਚ ਕਿਉਂਕਿ ਇਹਨਾਂ ਨੂੰ ਕੋਈ ਪਰਮਿਸ਼ਨ ਵਗੈਰਾ ਮਿਲਦੀ ਨਹੀਂ ਹੈਗੀ, ਤਾਂ ਇਹ ਸਾਰੇ ਰੂਲਸ ਨੂੰ ਵਾਇਲੇਟ ਕਰਦੇ ਹੋਏ ਆਪਣਾ ਉਹ ਕਰਦੇ ਨੇ, ਮਤਲਬ ਘਰ ਵਗੈਰਾ ਇਦਾਂ ਬਣਵਾ ਲੈਂਦੇ ਨੇ ਤਾਂ ਕਿ ਇਹਨਾਂ ਦਾ ਪੈਸਾ ਜਿਹੜਾ ਨਸ਼ਿਆਂ ਦੀ ਕਾਲੀ ਉਹਦੇ 'ਚੋਂ ਕਮਾਈ 'ਚੋਂ ਕੀਤਾ ਗਿਆ, ਉਹਨੂੰ ਐਡਜਸਟ ਕਰ ਸਕਣ। ਉਹਦੇ ਤਹਿਤ ਇਹ ਕਾਰਵਾਈ ਕੀਤੀ ਗਈ।
ਪਹਿਲਾਂ ਵੀ ਡਿਮੋਲਿਸ਼ ਹੋਏ ਨੇ ਤੇ ਹੁਣ ਵੀ ਇਹ ਡਿਮੋਲਿਸ਼ ਹੋਏ ਨੇ। ਕੀ ਲੱਗਦਾ ਹੈ ਕਿ ਜੋ ਬਾਕੀ ਔਰ ਜੋ ਨਸ਼ੇ ਦਾ ਸੌਦਾ ਕਰਦੇ ਨੇ ਜਾਂ ਸੌਦਾਗਰ ਨੇ, ਉਹਨਾਂ ਤੇ ਕਿੰਨੇ ਕੁ ਅਸਰ ਪਏਗਾ? ਕਿਉਂਕਿ ਡਰ ਇਹਨਾਂ ਨੂੰ ਹੁੰਦਾ ਨਹੀਂ ਹੈ।
ਨਹੀਂ, ਬਿਲਕੁਲ ਜੀ। ਨਹੀਂ, ਜੋ ਦੇਖੋ ਨਸ਼ਿਆਂ ਦੇ ਜਿਹੜੀ ਕਾਰਵਾਈ ਉਹ ਚੱਲ ਰਹੀ ਹੈ, ਇਹਨਾਂ ਦੇ FIR ਵੀ ਰਜਿਸਟਰ ਕਰਦੇ ਆ ਤੇ ਕਾਨੂੰਨ ਦੀ ਵੀ ਅਸੀਂ ਜਿਹੜੀ ਜਿੰਨੀ ਹੋ ਸਕਦੀ ਇਹਦੀ ਪ੍ਰਾਪਰਟੀ ਅਟੈਚ ਵੀ ਕੀਤੀ ਹੈਗੀ ਹੈ ਕਾਫੀਆਂ ਦੀ, ਤੇ ਹੁਣ ਜਿਹੜੀ ਬਣਦੀ ਕਾਰਵਾਈ ਹੋਊਗੀ, ਹੋਰ ਵੀ ਡਿਮੋਲਿਸ਼ ਕਰਨਾ ਹੈਗਾ ਜਾਂ ਅਟੈਚਮੈਂਟਸ ਕਰਨੀ ਹੈ, ਅਰੈਸਟ ਕਰਨਾ, ਉਹ ਇਦਾਂ ਹੀ ਜਾਰੀ ਰਹਿਣਗੀਆਂ ਜੀ ਅੱਗੇ ਵੀ।
ਸਰ, ਮੋਹਾਲੀ 'ਚ ਕਿੰਨੇ ਕੁ ਦੀ ਲਿਸਟ ਬਣ ਚੁੱਕੀ ਹੈ, ਕਿੰਨੇ ਕੁ ਹੋਰ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਦੇ?
ਨਹੀਂ, ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਜੀ ਵੀ ਜਿੰਨੇ ਵੀ ਜਿਹੜੇ ਕੋਈ ਬੰਦਾ ਜਿਹੜਾ ਇੱਕ ਸਾਡੇ ਏਰੀਆ ਦਾ ਸਮਗਲਰ ਹੈਗਾ, ਵੀ ਉਹਨੇ ਅਗਰ ਪੈਸੇ ਦੀ ਇਸ ਤਰ੍ਹਾਂ ਜਿਹੜੀ ਇਨਵੈਸਟਮੈਂਟ ਕੀਤੀ ਹੋਈ ਹੈ, ਕੋਈ ਘਰ ਬਣਾ ਰਿਹਾ, ਕੋਈ ਆਪਣੀ ਬਿਲਡਿੰਗਸ ਬਣਾ ਰਿਹਾ, ਉਹਨਾਂ ਤੇ ਇਦਾਂ ਹੀ ਅਸੀਂ ਕਾਰਵਾਈ ਕਰਾਂਗੇ ਜੀ ਅੱਗੇ ਵੀ।
ਠੀਕ ਹੈ ਜੀ।